ਅਕਾਲ ਅਕਾਲ ਹੀ ਆ, ਕਮਾਲ ਕਮਾਲ। ਜੋ ਗਿੱਪੀ ਵੀਰੇ ਨੇ ਆਹ ਚੀਜ਼ ਕਰਤੀ ਹੈ ਨਾ, ਜਿਹੜੀ ਇਸ ਲੈਵਲ ਤੱਕ ਲੈ ਆਇਆ ਇਸ ਕਨਸੈਪਟ ਨੂੰ ਔਰ ਇੰਨਾ ਸੋਹਣਾ ਕੰਮ ਕੀਤਾ, ਮੈਂ ਇਹ ਕਹੂੰਗਾ ਕਿ ਮੈਂ ਅੰਦਰੋਂ ਨਾ ਮੇਰਾ ਮਤਲਬ ਅੰਦਰੋਂ ਭਰਿਆ ਹੋਇਆ, ਮੈਂ ਸੱਚੀ ਭਰਿਆ ਹੋਇਆ ਇਸ ਚੀਜ਼ ਨੂੰ ਲੈ ਕੇ ਕਿ ਹੁਣ ਮੇਰਾ ਬਾਰਡਰ 2 ਦਾ ਸ਼ੂਟ ਚੱਲ ਰਿਹਾ ਇਹਨਾਂ ਦਿਨਾਂ 'ਚ ਔਰ ਮੈਂ ਉਹ ਦੇਖਦਾ ਹੁੰਦਾ ਕਿ ਯਾਰ ਕਾਸ਼ ਇਸ ਲੈਵਲ 'ਤੇ ਸ਼ੂਟ ਆਪਣੇ ਇੱਥੇ ਹੋਵੇ, ਹੈ ਨਾ, ਵੀ ਉਹ ਇੰਨੀਆਂ ਚੀਜ਼ਾਂ ਸੋਹਣੀਆਂ ਨਿਕਲ ਕੇ ਆਉਣ। ਮੈਂ ਪ੍ਰਾਊਡ ਕਰ ਰਿਹਾ ਐਕਚੁਅਲੀ ਕਿ ਮੈਂ ਪੰਜਾਬੀ ਹਾਂ ਔਰ ਮੈਂ ਮਤਲਬ ਸਾਡੀਆਂ ਇਹ ਚੀਜ਼ਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਰੂਟਸ ਨੇ ਸਾਡੀਆਂ, ਹੈ ਨਾ।
ਕਿਵੇਂ ਦੀ ਲੱਗੀ ਸਰ ਮੂਵੀ?
ਮੈਂ ਪਿੱਛੇ ਵੀ ਕਹਿ ਕੇ ਆਇਆ ਚੀਜ਼ਾਂ, ਮੈਂ ਰਿਪੀਟ ਕਰੂੰਗਾ, ਮਤਲਬ ਰਿਪੀਟ ਨਹੀਂ, ਮੈਨੂੰ ਤਾਂ ਇਹ ਲੱਗਦਾ ਕਿ ਇਸ ਫਿਲਮ ਦੀਆਂ ਜਿੰਨੀਆਂ ਤਾਰੀਫਾਂ ਕਰੂੰਗਾ ਉਨੀਆਂ ਘੱਟ ਆ। ਅਸਲ ਦੇ ਵਿੱਚ ਹਾਂ, ਮੈਂ ਖੁਦ ਕੇਸਰੀ ਫਿਲਮ ਦਾ ਹਿੱਸਾ ਰਿਹਾ, ਅਕਸ਼ੇ ਕੁਮਾਰ ਸਰ ਨਾਲ ਮੈਂ ਫਿਲਮ ਕੀਤੀ ਆ, ਪੰਜਾਬੀ ਕਨਸੈਪਟ 'ਤੇ ਆ। ਉਦੋਂ ਵੀ ਮੈਂ ਉਦੋਂ ਸੋਚਦਾ ਹੁੰਦਾ ਯਾਰ ਵੀ ਸਾਡੇ ਇਤਿਹਾਸ ਦੇ ਵਿੱਚ ਬਹੁਤ ਕੁਛ ਆ ਦਿਖਾਉਣ ਨੂੰ, ਪਰ ਪਤਾ ਨਹੀਂ ਕਿਉਂ ਨਹੀਂ ਆ ਪਾ ਰਿਹਾ। ਵੀ ਠੀਕ ਆ, ਬਜਟ ਵੀ ਘੱਟ ਹੁੰਦੇ, ਸਾਰਾ ਕੁਛ ਹੁੰਦਾ, ਪਰ ਜੋ ਗਿੱਪੀ ਵੀਰੇ ਨੇ ਆਹ ਚੀਜ਼ ਕਰਤੀ ਆ ਨਾ, ਜਿਹੜੀ ਇਸ ਲੈਵਲ ਤੱਕ ਲੈ ਆਇਆ ਇਸ ਕਨਸੈਪਟ ਨੂੰ ਔਰ ਇੰਨਾ ਸੋਹਣਾ ਕੰਮ ਕੀਤਾ, ਮੈਂ ਇਹ ਕਹੂੰਗਾ ਕਿ ਮੈਂ ਅੰਦਰੋਂ ਨਾ ਮੇਰਾ ਮਤਲਬ ਅੰਦਰੋਂ ਭਰਿਆ ਹੋਇਆ, ਮੈਂ ਸੱਚੀ ਭਰਿਆ ਹੋਇਆ ਇਸ ਚੀਜ਼ ਨੂੰ ਲੈ ਕੇ ਕਿ ਹੁਣ ਮੇਰਾ ਬਾਰਡਰ 2 ਦਾ ਸ਼ੂਟ ਚੱਲ ਰਿਹਾ ਇਹਨਾਂ ਦਿਨਾਂ 'ਚ ਔਰ ਮੈਂ ਉਹ ਦੇਖਦਾ ਹੁੰਦਾ ਕਿ ਯਾਰ ਕਾਸ਼ ਇਸ ਲੈਵਲ 'ਤੇ ਸ਼ੂਟ ਆਪਣੇ ਇੱਥੇ ਹੋਵੇ, ਹੈ ਨਾ, ਵੀ ਉਹ ਇੰਨੀਆਂ ਚੀਜ਼ਾਂ ਸੋਹਣੀਆਂ ਨਿਕਲ ਕੇ ਆਉਣ। ਅਤੇ ਮੈਂ ਕਹੂੰਗਾ ਕਿ ਗਿੱਪੀ ਵੀਰੇ ਯਾਰ ਬਹੁਤ ਸਾਰਾ ਪਿਆਰ ਮੇਰੇ ਵੱਲੋਂ, ਹੈ ਨਾ, ਬਹੁਤ ਸਾਰਾ ਲਵ you ਵੀਰੇ। ਪ੍ਰਿੰਸ ਵੀਰੇ ਦਾ ਵੀ ਬਹੁਤ ਸੋਹਣਾ ਕੰਮ ਆ, ਸਾਰੀ ਟੀਮ ਨੇ ਨੈਕਸਟ ਲੈਵਲ ਕੰਮ ਕੀਤਾ ਔਰ ਮੈਂ ਸਾਰਿਆਂ ਨੂੰ ਇਹ ਬੇਨਤੀ ਕਰੂੰਗਾ ਕਿ ਪਲੀਜ਼ ਇਹ ਫਿਲਮ ਤਾਂ ਭੁੱਲ ਕੇ ਵੀ ਨਾ ਛੱਡਿਓ, ਕਿਉਂਕਿ ਠੀਕ ਹੈ OTT platform ਵਗੈਰਾ ਸਭ ਕੁਛ ਹੁੰਦਾ, ਹੈ ਨਾ, ਪਰ ਕੁਛ ਫਿਲਮਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਤੁਸੀਂ ਲਾਰਜਰ ਦੈਨ ਲਾਈਫ, ਮਤਲਬ ਉਸ ਚੀਜ਼ ਨੂੰ ਤੁਸੀਂ ਉਹ ਦੇਖੋਗੇ ਨਾ, ਫਿਰ ਆਪਦੇ ਅੰਦਰ ਫੀਲ ਕਰੋਗੇ ਉਹ ਚੀਜ਼, ਹੈ ਨਾ, ਕਿ ਯਾਰ ਅਸੀਂ ਇੱਥੇ ਹਾਂ, ਅਸੀਂ ਉਹ ਪੰਜਾਬ 'ਚ ਲੈ ਗਿਆ ਬਾਈ। ਪਲੀਜ਼ ਇਹ ਫਿਲਮ ਨੂੰ ਜ਼ਰੂਰ ਦੇਖਣ ਜਾਓ ਪਲੀਜ਼। ਅਕਾਲ ਮਤਲਬ ਅਕਾਲ ਅਕਾਲ ਹੀ ਆ, ਕਮਾਲ ਕਮਾਲ।
ਸਰ, ਮੂਵੀ 'ਚ ਡਾਇਲੋਗ ਹੈ ਵੀ ਜੇ ਨਾਂ ਪਿੱਛੇ ਸਿੰਘ ਕੌਰ ਲੱਗ ਗਿਆ ਫਿਰ ਕਿੰਤੂ ਪਰੰਤੂ ਨਹੀਂ ਹੁੰਦੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ ਇੱਕ ਇੱਕ ਡਾਇਲੋਗ ਕਰੈਕਟਰ ਨੂੰ ਇੰਨਾ ਸੂਟ ਕਰਕੇ, ਉਹਨਾਂ ਨੂੰ ਇੰਨਾ ਸੂਟ ਕਰਦੇ ਨਾ ਹਰ ਕਰੈਕਟਰ ਨੂੰ, ਮਤਲਬ ਕਮਾਲ ਹੈ। ਮੈਂ ਸੱਚੀ ਕਹੂੰਗਾ ਕਿ ਤੁਸੀਂ ਇਹ ਫਿਲਮ ਪਲੀਜ਼ ਪਲੀਜ਼ ਵੇਖਣ ਜਾਓ, ਬਹੁਤ ਹੀ ਕਮਾਲ ਫਿਲਮ ਹੈ। ਅਤੇ ਮੈਂ ਅਗੇਨ ਫਿਰ ਪੂਰੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਵੀ ਇਹੋ ਜਿਹਾ ਕੰਮ ਕਰਦੇ ਰਹੋ ਔਰ ਸਾਰੇ ਮਤਲਬ ਮੈਂ ਪ੍ਰਾਊਡ ਕਰ ਰਿਹਾ ਐਕਚੁਅਲੀ ਕਿ ਮੈਂ ਪੰਜਾਬੀ ਹਾਂ ਔਰ ਮੈਂ ਮਤਲਬ ਸਾਡੀਆਂ ਇਹ ਚੀਜ਼ਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਹੋਈਆਂ ਨੇ, ਰੂਟਸ ਨੇ ਸਾਡੀਆਂ, ਹੈ ਨਾ। ਤਾਂ ਆਮ ਸੋ ਹੈਪੀ ਐਕਚੁਅਲੀ ਕਿ ਗਿੱਪੀ ਵੀਰੇ ਕਮਾਲ ਕੰਮ ਕੀਤਾ ਯਾਰ, ਲਵ you ਬਹੁਤ ਸਾਰਾ।